ਗ੍ਰਿਫਤਾਰ ਕੀਤੇ ਗਏ ਨੇ। Maharashtra Police ਦੀ SIT ਨੇ ਤਿੰਨਾਂ ਨੂੰ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਨੇ ਲੈਂਡ ਰੋਵਰ ਗੱਡੀ ਵੀ ਬਰਾਮਦ ਕੀਤੀ ਗਈ ਹੈ। ਦੱਸਦੇ ਕਿ Maharashtra ਦੇ ਸੀਨੀਅਰ Bureaucrat ਦਾ ਬੇਟਾ ਹੈ ਅਸ਼ਵਜੀਤ ਤੇ ਇਸ ਦਾ ਨਾਲ ਹੀ ਇੰਸਟਾਗ੍ਰਾਮ ਇਨਫਲੂਐਂਸਰ ਪ੍ਰਿਆ ਸਿੰਘ ਨੇ ਇਸ ਤੇ ਇਲਜ਼ਾਮ ਲਗਾਏ ਸੀ ਕਿ ਗੱਡੀ ਹੇਠਾਂ ਦਰੜ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦੱਸਦੇ ਕਿ 11 ਦਸੰਬਰ ਨੂੰ ਅਸ਼ਵਜੀਤ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਆ ਇੰਸਟਾਗ੍ਰਾਮ ਇਨਫਲੂਐਂਸਰ ਪ੍ਰਿਆ ਦਾ ਕਹਿਣਾ ਹੈ, ਇਲਜ਼ਾਮ ਲੱਗਿਆ 26 ਸਾਲ ਦੀ ਪ੍ਰਿਆ ਸਿੰਘ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਪ੍ਰਿਆ ਸਿੰਘ ਨੇ ਪੁਲਿਸ ਦੇ ਦਬਾਅ ਪਾਉਣ ਦੇ ਵੀ ਇਲਜ਼ਾਮ ਲਗਾਏ ਸਨ। ਬੀਤੀ ਰਾਤ ਕੁਝ ਪੁਲਿਸ ਵਾਲੇ ਆਏ ਸਨ। ਉਹਨਾਂ ਦਾ ਕਹਿਣਾ ਹੈ ਕਿ ਉਹ ਮੇਰੇ ਤੋਂ ਜ਼ਬਰਦਸਤੀ ਸਾਈਨ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਮੈਂ ਇਨਕਾਰ ਕਰ ਦਿੱਤਾ ਕਿਉਂਕਿ ਮੇਰੇ ਕੋਲ ਕੋਈ ਵਕੀਲ ਨਹੀਂ ਸੀ, ਨਾ ਹੀ ਮੇਰੇ ਪਰਿਵਾਰ ਵਿੱਚੋਂ ਕੋਈ ਸੀ। ਜਦੋਂ ਮੈਂ ਦਸਤਖਤ ਨਹੀਂ ਕੀਤੇ ਤਾਂ ਉਹ ਗੁੱਸੇ ਵਿੱਚ ਆ ਕੇ ਚਲੇ ਗਏ। ਇਲਜ਼ਾਮ ਨੇ ਕਿ 11 ਦਸੰਬਰ ਨੂੰ ਤੜਕੇ 4 ਵਜੇ ਦੇ ਕਰੀਬ ਪ੍ਰਿਆ ਸਿੰਘ ਅਸ਼ਵਜੀਤ ਨੂੰ ਮਿਲਣ ਪਹੁੰਚੀ। ਉਹ ਇੱਕ ਹੋਟਲ 'ਚ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਮੌਜੂਦ ਸੀਗੀ। ਇਸ ਦੌਰਾਨ ਦੋਵਾਂ ਵਿਚਕਾਰ ਤਕਰਾਰ ਹੋ ਗਈ। ਪ੍ਰਿਆ ਦੇ ਇਲਜ਼ਾਮ ਨੇ ਕਿ ਉਸ ਨੂੰ ਕੁੱਟਿਆ ਗਿਆ, ਗਰਦਨ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਅਸ਼ਵਜੀਤ ਨੇ ਆਪਣੇ ਡਰਾਈਵਰ ਨੂੰ ਕਿਹਾ ਕਿ ਉਹ ਪ੍ਰਿਆ ਨੂੰ ਗੱਡੀ ਹੇਠਾਂ ਦਰੜ ਦੇਵੇ। ਅਸ਼ਵਜੀਤ ਦੇ ਕਹਿਣ ਤੇ ਡਰਾਈਵਰ ਨੇ ਅਜਿਹਾ ਹੀ ਕੀਤਾ ਅਤੇ ਉਹ ਗੰਭੀਰ ਜ਼ਖਮੀ ਹੋ ਗਈ। ਪ੍ਰਿਆ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕਿਹਾ ਕਿ ਮੈਂ ਤੇ ਅਸ਼ਵਜੀਤ 5.5 ਸਾਲ ਤੋਂ ਡੇਟ ਕਰ ਰਹੇ ਸਨ ਤੇ ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਕਿ ਉਹ ਵਿਆਹਿਆ ਹੋਇਆ ਸੀਗਾ। ਬਾਅਦ ਵਿੱਚ ਜਦੋਂ ਮੈਨੂੰ ਪਤਾ ਲੱਗਿਆ ਤੇ ਉਸਨੇ ਮੈਨੂੰ ਦੱਸਿਆ ਕਿ ਉਹ ਤੇ ਉਸਦੀ ਪਤਨੀ ਇਕੱਠੇ ਨਹੀਂ ਹਨ, ਉਹ ਤਲਾਕ ਲੈਣ ਵਾਲੇ ਨੇ। ਤੇ ਇਸ ਪੂਰੇ ਮਾਮਲੇ 'ਚ SIT ਦਾ ਗਠਨ ਕੀਤਾ ਗਿਆ ਸੀਗਾ। 11 ਤਰੀਕ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ ਤੇ ਹੁਣ SIT ਨੇ ਤਿੰਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ।
ऑफेंस में अभी तक 3 आरोपी को अटक किया।
क्या क्या उनके नाम है, क्या कुछ बताना चाहिए?
Ashwajit Gaikwad, रोमिल पाटिल और सागर शेड़के, ऐसे 3 आरोपी को अभी गिरफ्तार किया।
घटनास्थल पे इस्तेमाल हुए क्या कुछ आपने बरामद किया अब तक?
अभी उसका इन्वेस्टिगेशन शुरू है। अभी फिलहाल 2 फोर व्हीलर हमने जब्त किए, इसका आगे का तपास शुरू है।
ਹੁਣ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੇ ਡਰੱਗਸ ਕੇਸ 'ਚ ਬਿਕਰਮ ਸਿੰਘ ਮਜੀਠੀਆ ਦੀ ਅੱਜ ਪੇਸ਼ੀ ਹੋਣ ਜਾ ਰਹੀ ਹੈ। ਦੱਸ ਕਿ ਪਟਿਆਲਾ 'ਚ ਅੱਜ SIT ਨੇ ਬਿਕਰਮ ਸਿੰਘ ਮਜੀਠੀਆ ਨੂੰ ਤਲਬ ਕੀਤਾ ਹੈ ਤੇ ਇਸੇ ਵਿਚਾਲੇ ਸਵੇਰੇ 11 ਵਜੇ ਲਈ ਤਲਬ ਕੀਤਾ ਗਿਆ ਹੈ। ਮਜੀਠੀਆ ਤੋਂ ਸਵਾਲ ਜਵਾਬ SIT ਦੇ ਵੱਲੋਂ ਕੀਤੇ ਜਾਣਗੇ। ਕਾਬਿਲੇ ਗੌਰ ਹੈ ਕਿ 11 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਇਸ ਬਾਬਤ ਸੰਮਨ ਭੇਜੇ ਗਏ ਸੀਗੇ। ਦੱਸਦੇ ਕਿ ਚੰਨੀ ਸਰਕਾਰ ਦੇ ਸਮੇਂ ਆ ਪੂਰਾ NDPS ਦਾ ਮਾਮਲਾ ਦਰਜ ਹੋਇਆ ਸੀਗਾ। 2021 ਦਸੰਬਰ ਦੇ ਵੇਲੇ ਹੀ ਆ ਪੂਰਾ ਮਾਮਲਾ ਦਰਜ ਹੋਇਆ ਸੀਗਾ। ਇਸ ਮਾਮਲੇ 'ਚ SIT ਨੇ ਪਿਛਲੇ ਦਿਨੀ ਬੀਜੇਪੀ ਨੇਤਾ ਬੋਨੀ ਅਜਨਾਲਾ ਤੋਂ ਵੀ ਪੁੱਛਗਿੱਛ ਕੀਤੀ ਸੀ ਤੇ 11 ਤਰੀਕ ਨੂੰ ਸੰਮਨ ਭੇਜੇ ਗਏ ਸੀਗੇ। ਬਿਕਰਮ ਸਿੰਘ ਮਜੀਠੀਆ ਨੇ ਖੁਦ ਫੇਸਬੁੱਕ ਤੇ ਲਾਈਵ ਹੋ ਕੇ ਕਿਹਾ ਸੀਗਾ ਕਿ ਮੈਨੂੰ punjab police ਦਾ ਲਵ ਲੈਟਰ ਆਇਆ ਹੈ। ਇਸ ਦੇ ਵਿਚਾਲੇ ਉਹਨਾਂ ਨੇ ਕਿਹਾ ਸੀਗਾ ਕਿ ਸੀਐਮ ਮਾਨ ਉਹਨਾਂ ਨੂੰ ਖੁਦ ਆ ਲੈਟਰ ਭੇਜਦੇ ਤੇ ਉਹਨਾਂ ਨੂੰ ਖੁਸ਼ੀ ਹੁੰਦੀ। ਤੇ ਆ ਪੂਰਾ ਮਾਮਲਾ 2021 ਦਸੰਬਰ ਦਾ ਹੈ। 6 ਮਹੀਨੇ ਦੀ ਜੇਲ੍ਹ ਵੀ ਕੱਟੀ ਜਾ ਚੁੱਕੀ ਹੈ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਸ ਪੂਰੇ ਮਾਮਲੇ 'ਚ। ਇਸ ਵਿਚਾਲੇ 2022 ਅਗਸਤ ਹਾਈ ਕੋਰਟ ਦੇ ਵੱਲੋਂ ਬੇਲ ਵੀ ਦਿੱਤੀ ਗਈ ਸੀ ਤੇ 2 ਸਾਲ 3 SIT ਮੁਖੀ ਰਹਿ ਚੁੱਕੇ ਨੇ। 2022 ਦੀ ਗੱਲ ਕਰੀਏ, ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਦੱਸ ਰਹੇ ਹਾਂ ਕਿ MS ਛੀਨਾ ਨੇ IPS ਜੋ ਅੱਜ SIT ਦੇ ਮੁਖੀ ਨੇ ਤੇ ਤਲਬ ਕੀਤਾ ਗਿਆ ਹੈ, ਸਵਾਲ ਜਵਾਬ ਕੀਤੇ ਜਾਣਗੇ। ਇਸ ਦੇ ਵਿਚਾਲੇ ਆ ਪੂਰਾ ਮਾਮਲਾ ਹੈ, ਡਰੱਗਸ ਨਾਲ ਜੁੜਿਆ ਹੋਇਆ ਪੂਰਾ ਮਾਮਲਾ ਹੈ ਤੇ ਜਦੋਂ ਆ ਪੂਰਾ ਮਾਮਲਾ ਦਰਜ ਹੋਇਆ ਸੀਗਾ ਤੇ ਉਹ ਜੋ ਪੰਜਾਬ ਦੇ DGP Chattopadhyay ਸੀਗੇ ਤੇ ਇਸ ਪੂਰੇ ਮਾਮਲੇ 'ਚ ਹੁਣ SIT ਦੇ ਵੱਲੋਂ ਮੁੜ ਤੋਂ ਤਲਬ ਕੀਤਾ ਗਿਆ ਹੈ ਤੇ 2022 ਅਗਸਤ ਦੇ ਮਹੀਨੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਮਿਲੀ ਸੀਗੀ। ਹਾਲਾਂਕਿ ਜੋ ਬਿਕਰਮ ਸਿੰਘ ਮਜੀਠੀਆ ਦਾ ਕਹਿਣਾ ਹੈ ਕਿ ਇਹ ਸਿਆਸੀ ਕਿੜ ਕੱਢੀ ਜਾ ਰਹੀ ਹੈ, ਪੋਲੀਟੀਕਲ ਵੈਂਡੇਟਾ ਦੇ ਤਹਿਤ ਆ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਜਾਨਣਾ ਚਾਹਾਂਗੇ ਕਿੰਨੇ ਵਜੇ ਵਿਕਰਮ ਸਿੰਘ ਮਜੀਠੀਆ SIT ਦੇ ਸਾਹਮਣੇ ਪੇਸ਼ ਹੋਣਗੇ, ਕੀ ਸਵਾਲ ਜਵਾਬ ਕੀਤੇ ਜਾ ਸਕਦੇ ਨੇ, ਕੀ ਕੋਈ ਨਵੀਆਂ ਫਾਈਂਡਿੰਗਸ ਨੇ SIT ਦੀਆਂ?
ਦੇਖੋ, ਕਿਉਂਕਿ ਇਹ ਮਾਮਲਾ ਜਿਹੜਾ ਹੈਗਾ ਪਿਛਲੀ ਚੰਨੀ ਸਰਕਾਰ ਵੇਲੇ ਦਰਜ ਹੋਇਆ ਸੀ। ਉਸ ਵੇਲੇ ਬਿਕਰਮ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ। ਉਸ ਤੋਂ ਬਾਅਦ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਨੂੰ ਹਾਈ ਕੋਰਟ ਤੋਂ ਜਿਹੜੀ ਹੈ ਬੇਲ ਮਿਲਦੀ ਹੈ, ਜ਼ਮਾਨਤ ਮਿਲਦੀ ਹੈ। ਹਾਲਾਂਕਿ ਸਰਕਾਰ ਇਸ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ ਤੱਕ ਪਹੁੰਚਦੀ ਹੈ, ਪਰ ਉੱਥੋਂ ਸੁਪਰੀਮ ਕੋਰਟ ਤੋਂ ਵੀ ਬਿਕਰਮ ਮਜੀਠੀਆ ਨੂੰ ਰਾਹਤ ਮਿਲਦੀ ਹੈ। ਹੁਣ ਇੱਕ ਬੇਸ਼ੱਕ ਦੁਬਾਰਾ ਤੋਂ ਜਿਹੜੀ ਹੈਗੀ ਇਸ ਪੂਰੇ ਮਾਮਲੇ ਦੀ, ਕਿਉਂਕਿ ਜਿਹੜੀ SIT ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਉਹ ਜਾਂਚ ਕਰ ਰਹੀ ਹੈ। ਮੁਖਵਿੰਦਰ ਸਿੰਘ ਛੀਨਾ ਜਿਹੜੇ ADGP ਨੇ, ਉਹਨਾਂ ਦੀ ਅਗਵਾਈ ਵਾਲੀ ਟੀਮ ਹੈ ਜਿਹੜੀ, ਉਹ ਇਸ ਪੂਰੇ ਮਸਲੇ ਦੀ ਜਾਂਚ ਕਰ ਰਹੀ ਹੈ। ਤਾਂ ਅਜਿਹੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਦੁਬਾਰਾ ਤੋਂ ਪੇਸ਼ ਹੋਣ ਦੇ ਲਈ ਕਿਹਾ ਗਿਆ ਔਰ ਅੱਜ ਕਰੀਬ 10:30 ਵਜੇ ਬਿਕਰਮ ਮਜੀਠੀਆ ਪੇਸ਼ ਹੋਣਗੇ SIT ਦੇ ਸਾਹਮਣੇ। ਔਰ ਇਸ ਦੌਰਾਨ ਬਿਕਰਮ ਮਜੀਠੀਆ ਤੋਂ ਕਿਸ ਤਰ੍ਹਾਂ ਦੇ ਸਵਾਲ ਹੁੰਦੇ ਨੇ, ਆਖਿਰ ਕਿਹੜੇ ਐਸੇ ਸਵਾਲ ਨੇ ਜਿਨ੍ਹਾਂ ਦੇ ਚੱਲਦਿਆਂ ਦੁਬਾਰਾ ਬਿਕਰਮ ਮਜੀਠੀਆ ਨੂੰ ਬੁਲਾਇਆ ਗਿਆ, ਕਿਉਂਕਿ ਪਹਿਲਾਂ ਵੀ ਬਿਕਰਮ ਮਜੀਠੀਆ ਨੂੰ ਕਈ ਕਈ ਘੰਟੇ ਬੁਲਾ ਕੇ ਜਿਹੜਾ ਹੈਗਾ ਪੁੱਛਗਿੱਛ ਕੀਤੀ ਜਾਂਦੀ ਰਹੀ ਹੈ। ਤੁਹਾਨੂੰ ਯਾਦ ਹੋਣਾ ਮੋਹਾਲੀ ਦੇ ਵਿੱਚ ਜਿੱਥੇ ਪਰਚਾ ਦਰਜ ਹੋਇਆ ਸੀ ਔਰ ਉੱਥੇ ਬੁਲਾ ਕੇ ਬਿਕਰਮ ਮਜੀਠੀਆ ਨੂੰ ਕਈ ਵਾਰ ਪੁੱਛਗਿੱਛ ਕੀਤੀ ਗਈ, ਤਾਂ ਹੁਣ ਦੁਬਾਰਾ ਤੋਂ ਬੁਲਾਇਆ ਗਿਆ ਉਹਨਾਂ ਨੂੰ। ਪਰ SIT ਅੱਜ ਕਿਹੜੇ ਸਵਾਲ ਲੈ ਕੇ ਬੈਠੀ ਹੈ, ਆਖਿਰ ਕਿਹੜੇ ਸਵਾਲਾਂ ਦੇ ਜਵਾਬ ਤਲਾਸ਼ਣਾ ਚਾਹੁੰਦੀ ਹੈ SIT, ਔਰ ਇਸ ਪੁੱਛਗਿੱਛ ਦੇ ਵਿੱਚੋਂ ਜਿਹੜੇ ਸਵਾਲ ਹੈ ਜਿਹੜੇ SIT ਦੇ, ਉਹਨਾਂ ਦੇ ਜਵਾਬ ਬਿਕਰਮ ਮਜੀਠੀਆ ਕੀ ਦਿੰਦੇ, ਚੀਜ਼ਾਂ ਨੂੰ ਜਿਹੜਾ ਹੈਗਾ ਲੈ ਕੇ ਅੱਜ ਫਿਲਹਾਲ ਜਦੋਂ 10:30 ਵਜੇ ਬਿਕਰਮ ਮਜੀਠੀਆ ਉੱਥੇ ਪੇਸ਼ ਹੋਣਗੇ ਪਟਿਆਲਾ ਦੇ ਵਿੱਚ, ਤਾਂ ਉਸ ਤੋਂ ਬਾਅਦ ਚੀਜ਼ਾਂ ਸਪਸ਼ਟ ਹੋਣਗੀਆਂ ਕਿ ਬਿਕਰਮ ਮਜੀਠੀਆ ਸਰਕਾਰ ਦੇ ਇਸ ਬੁਲਾਵੇ ਤੇ ਵੀ ਸਵਾਲ ਉਹਨਾਂ ਨੇ ਸਪਸ਼ਟ ਤੌਰ ਤੇ ਸਵਾਲ ਖੜਾ ਕੀਤਾ ਸੀ ਔਰ ਸਰਕਾਰ ਹੈ ਜਿਹੜੀ ਉਹ ਦਾਅਵਾ ਕਰਦੀ ਹੈ ਕਿ ਨਿਰਪੱਖ ਜਾਂਚ ਹੋ ਰਹੀ ਹੈ।
ਜੀ ਨਪਿੰਦਰ ਜੀ।
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ ਤੇ ਨਜ਼ਰਾਂ ਟਿਕੀਆਂ ਰਹਿਣਗੀਆਂ ਕਿ ਕਿੰਨੇ ਵਜੇ ਵਿਕਰਮ ਸਿੰਘ ਮਜੀਠੀਆ ਪੇਸ਼ ਹੁੰਦੇ ਨੇ ਤੇ ਕੀ ਕੁਝ ਸਵਾਲ SIT ਦੇ ਵੱਲੋਂ ਵਿਕਰਮ ਸਿੰਘ ਮਜੀਠੀਆ ਨੂੰ ਇਸ ਪੂਰੇ ਮਾਮਲੇ 'ਚ ਜੋ ਨੇ ਪੁੱਛੇ ਜਾਂਦੇ ਨੇ।
ਮਿਨਿਸਟਰੀਅਲ ਸਟਾਫ ਦੀ ਗੱਲ ਕਰਾਂਗੇ। ਮਿਨਿਸਟਰੀਅਲ ਸਟਾਫ ਯੂਨੀਅਨ ਨੇ ਆਪਣੀ ਜੋ ਹੜਤਾਲ ਹੈ ਮੁਲਤਵੀ ਕਰ ਦਿੱਤੀ ਹੈ। ਦੱਸ ਕਿ ਸੀਐਮ ਨਾਲ ਮੁਲਾਕਾਤ ਤੋਂ ਬਾਅਦ ਆ ਹੜਤਾਲ ਮਿਨਿਸਟਰੀਅਲ ਸਟਾਫ ਦੇ ਵੱਲੋਂ ਮੁਲਤਵੀ ਕੀਤੀ ਗਈ ਹੈ। ਅੱਜ ਦੁਪਹਿਰੇ 12:30 ਵਜੇ ਸੀਐਮ ਭਗਵੰਤ ਮਾਨ ਦੇ ਨਾਲ ਮਿਨਿਸਟਰੀਅਲ ਸਟਾਫ ਦੀ ਮੀਟਿੰਗ। ਦੱਸ ਕੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕਾਬਿਲੇ ਗੌਰ ਹੈ ਕਿ 8 ਨਵੰਬਰ ਤੋਂ ਹੜਤਾਲ ਤੇ ਸਨ ਡੀਸੀ ਦਫ਼ਤਰ ਦੇ ਕਰਮਚਾਰੀ ਤੇ ਜੋ 2 ਲੱਖ ਤੋਂ ਵੀ ਜ਼ਿਆਦਾ ਜੋ ਪੰਜਾਬ ਦੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀ ਤਨਖਾਹਾਂ ਵੀ ਰੁਕੀਆਂ ਹੋਈਆਂ ਨੇ। ਆਮ ਜੋ ਪਬਲਿਕ ਹੈ ਉਸ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਵਿਚਾਲੇ ਹੁਣ ਜੋ ਹੈ ਅੱਜ ਦੁਪਹਿਰੇ 12:30 ਵਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਤੈਅ ਹੋਈ ਹੈ ਤੇ ਸੀਐਮ ਨਾਲ ਮੁਲਾਕਾਤ ਤੋਂ ਬਾਅਦ ਹੜਤਾਲ ਇਹਨਾਂ ਦੇ ਵੱਲੋਂ ਮੁਲਤਵੀ ਕਰ ਦਿੱਤੀ ਹੈ। ਕਾਬਿਲੇ ਗੌਰ ਹੈ ਕਿ 8 ਨਵੰਬਰ ਯਾਨੀ ਕਿ 1.5 ਮਹੀਨੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ ਜਦੋਂ ਕਿ ਡੀਸੀ ਦਫ਼ਤਰ ਦੇ ਕਰਮਚਾਰੀਆਂ ਦੇ ਵੱਲੋਂ ਆ ਪੂਰੀ ਹੜਤਾਲ ਕੀਤੀ ਜਾ ਰਹੀ ਹੈ। ਸਰਕਾਰੀ ਕੰਮਕਾਜ ਪ੍ਰਭਾਵਿਤ ਹੋ ਰਿਹਾ ਹੈ। ਇਸ ਨਾਲੋਂ ਜੇ ਅਸੀਂ ਜ਼ਿਆਦਾ ਗੱਲ ਕਰੀਏ ਤੇ ਜੋ ਆਮ ਲੋਕ ਨੇ ਉਹਨਾਂ ਨੂੰ ਦਫ਼ਤਰਾਂ ਦੇ ਚੱਕਰ ਮਾਰਨੇ ਪੈ ਰਹੇ ਨੇ, ਆਮ ਲੋਕ ਖੱਜਲ ਖੁਆਰ ਹੋ ਰਹੇ ਨੇ। ਤੇ ਅੱਜ ਦੁਪਹਿਰੇ 12:30 ਵਜੇ ਸੀਐਮ ਭਗਵੰਤ ਮਾਨ ਦੇ ਨਾਲ ਮਿਨਿਸਟਰੀਅਲ ਸਟਾਫ ਦੀ ਮੀਟਿੰਗ ਹੈ। ਵੇਖਣਾ ਹੋਏਗਾ ਕਿ ਕੀ ਕੁਝ ਸਿੱਟਾ ਇਸ ਪੂਰੀ ਮੀਟਿੰਗ ਦਾ ਨਿਕਲਦਾ ਹੈ। ਤੇ ਮਿਨਿਸਟਰੀਅਲ ਸਟਾਫ ਯੂਨੀਅਨ ਨੇ ਆਪਣੀ ਜੋ ਹੜਤਾਲ ਹੈ ਉਹ ਮੁਲਤਵੀ ਕਰ ਦਿੱਤੀ ਹੈ। ਦੱਸਦੇ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਜੋ ਹੈ ਦੁਪਹਿਰੇ 12:30 ਵਜੇ ਮੀਟਿੰਗ ਫਿਕਸ ਹੋਈ ਹੈ, ਮੀਟਿੰਗ ਤੈਅ ਹੋਈ ਹੈ। ਦਰਅਸਲ ਇਹਨਾਂ ਦੀ ਮੰਗ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕੀਤਾ ਜਾਵੇ। ਮੇਰੇ ਸਹਿਯੋਗੀ ਸੂਰਜਪਾਨ ਫੋਨ ਲਾਈਨ ਤੇ ਮੌਜੂਦ ਨੇ। ਸੂਰਜ, ਜਾਨਣਾ ਚਾਹਾਂਗੇ, ਅੱਜ ਦੁਪਹਿਰੇ 12 ਵਜੇ ਮੀਟਿੰਗ ਫਿਕਸ ਹੋਈ ਹੈ, ਕੀ ਕੁਝ ਸਿੱਟਾ ਨਿਕਲ ਸਕਦਾ ਹੈ ਇਸ ਪੂਰੀ ਮੀਟਿੰਗ ਦਾ?
ਦੇਖੋ, ਜਿੰਨੇ ਵੀ ਮਿਨਿਸਟਰੀਅਲ ਕਾਮੇ ਸੀ, ਡੀਸੀ ਦਫ਼ਤਰਾਂ 'ਚ ਕੰਮ ਕਰਨ ਵਾਲਾ ਸਟਾਫ ਸੀ, ਹੋਰ ਵੀ ਇਸ ਨਾਲ ਸੰਬੰਧਿਤ ਜਿਹੜੇ ਇਹਨਾਂ ਦੇ ਕੁਲੀਗ ਸੀਗੇ, ਉਹ ਕਾਫੀ ਲੰਬੇ ਸਮੇਂ ਤੋਂ ਸਟ੍ਰਾਈਕ ਤੇ ਸੀ। ਭਾਵ ਕਿ ਕੰਮਕਾਜ ਬੰਦ ਸੀ, ਦਫ਼ਤਰਾਂ 'ਚ ਕੰਮਕਾਜ ਨਹੀਂ ਹੋ ਰਿਹਾ ਸੀ, ਲੋਕਾਂ ਨੂੰ ਮੁਸ਼ਕਲ ਹੋ ਰਹੀ ਸੀ। ਤਾਂ ਕਰਕੇ ਮੁੱਖ ਮੰਤਰੀ ਦੇ ਨਾਲ ਮਿਲਣ ਦਾ ਸਮਾਂ ਇਹਨਾਂ ਦਾ ਕਰੀਬ 12 ਵਜੇ ਫਿਕਸ ਕੀਤਾ ਗਿਆ। 12 ਵਜੇ ਇਹਨਾਂ ਦੀ ਮੀਟਿੰਗ ਹੋਣੀ ਹੈ। ਹਾਲਾਂਕਿ ਉਸ ਤੋਂ ਪਹਿਲਾਂ ਮਿਸਟਰ ਕਾਮੇ ਨੇ ਥੋੜਾ ਜਿਹਾ ਸੌਫਟ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ, ਕਹਿ ਰਹੇ ਕਿ ਅਸੀਂ 3 ਵਜੇ ਤੱਕ ਦਾ ਸਰਕਾਰ ਨੂੰ ਸਮਾਂ ਦਿੱਤਾ ਹੈ, 3 ਵਜੇ ਤੱਕ ਅਗਰ ਸਾਡੀ ਮੀਟਿੰਗ ਹੋ ਕੇ ਕੋਈ ਫਾਈਨਲ ਨਤੀਜੇ ਤੇ ਨਹੀਂ ਪਹੁੰਚਦੀ ਹੈ ਤਾਂ ਅਸੀਂ ਅੱਗੇ ਤੋਂ ਸਟ੍ਰਾਈਕ ਕੰਟੀਨਿਊ ਰੱਖਾਂਗੇ। ਪਰ ਕਾਫੀ ਵੱਡੀ ਉਮੀਦ ਦੇ ਨਾਲ ਅੱਜ ਸਟ੍ਰਾਈਕ ਜਿਹੜੀ ਇਹਨਾਂ ਨੇ ਵਾਪਸ ਲਈ ਗਈ ਹੈ, ਕੰਮਕਾਜ ਤੇ ਪਰਤਣਗੇ ਔਰ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਕੋਈ ਸਾਰਥਕ ਨਤੀਜਾ ਨਿਕਲੇ ਤਾਂ ਜੋ ਅੱਗੇ ਤੋਂ ਇਹ ਕਰਮਚਾਰੀ ਆਪਦਾ ਕੰਮ ਹੈ ਲਗਾਤਾਰ ਕਰ ਸਕਣ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਸੂਰਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ।